ਨਾ ਸਾਨੂੰ ਇੱਕ ਸਵੇਰੇ ਉਹਦੀ ਇਨਫੋਰਮੇਸ਼ਨ ਆਈ ਕਿ ਇੱਕ ਘਰ ਦੇ ਵਿੱਚ ਨਾ ਇੱਕ ਬਜ਼ੁਰਗ, ਜਿਹਦੀ ਉਮਰ ਕਰੀਬ 65 ਸਾਲ ਹੈ, ਉਹਦੀ ਡੈੱਡ ਬੋਡੀ ਪਈ ਹੋਈ ਹੈ ਔਰ ਕਾਰਨ ਕਲੀਅਰ ਨਹੀਂ ਹੈਗਾ। ਜਦੋਂ ਪੁਲਿਸ ਪਾਰਟੀ ਪਹੁੰਚੀ ਔਰ ਅਸੀਂ ਜੋ ਫਸਟ ਪਹਿਲਾ ਮੁਲਾਜ਼ਾ ਕੀਤਾ ਸੀ ਬੋਡੀ ਦਾ, ਤਾਂ ਸਾਨੂੰ ਲੱਗਿਆ ਦੇਖ ਕੇ ਕਿ ਇਹਦਾ ਕਿਸੇ ਤੇਜ਼ਧਾਰ ਹਥਿਆਰ ਨਾਲ ਮਰਡਰ ਕੀਤਾ ਗਿਆ ਹੋਇਆ ਹੈ, ਕਿਉਂਕਿ ਪੂਰੇ ਘਰ ਦੇ ਵਿੱਚ ਬਲੱਡ ਉੱਥੇ ਖਿਲਰਾ ਹੋਇਆ ਸੀ। ਇਹ ਬਜ਼ੁਰਗ ਚਰਨਜੀਤ ਸਿੰਘ ਹੈ, ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ। ਇਹਦੀ ਇੱਕ ਸ਼ਾਪ ਹੈ, ਜਿਹੜਾ ਸ਼ਾਪ ਚਲਾਉਂਦਾ ਹੈ। ਇਹਦੀ ਕੁੜੀ ਵੀ ਹੈ, ਇਕੱਲਾ ਹੀ ਰਹਿੰਦਾ ਹੈ ਔਰ ਸਮਾਜਿਕ ਹੈ, ਲੋਕਾਂ ਦੇ ਵਿੱਚ ਆਉਂਦਾ ਜਾਂਦਾ ਵੀ ਹੈ। ਇਹਦੇ ਰਿਲੇਸ਼ਨਸ ਮੇਂ ਇਹਦੇ ਭਰਾ ਵੀ ਹੈ ਜੋ ਉੱਥੇ ਹੀ ਲੋਕਲੀ ਰਹਿੰਦੇ ਹੈ। ਪਰ ਜਿਹੜਾ ਸਾਡੀ ਟੈਕਨੀਕਲ ਟੀਮ ਨੇ ਬੜਾ ਵਧੀਆ ਕੰਮ ਕੀਤਾ ਹੈ ਕਿ ਉੱਥੇ ਜਦ ਤੁਸੀਂ ਮੌਕੇ ਤੇ ਜਾਓਗੇ ਤਾਂ ਕੋਈ ਇੱਦਾਂ ਕਲੂ ਨਹੀਂ ਸੀ, ਕਿਉਂਕਿ ਤੁਹਾਡਾ ਕੁੰਡਾ ਜਿਹੜਾ ਹੈਗਾ ਘਰ ਦਾ ਨਾ, ਉਹ ਬਾਹਰੋਂ ਬੰਦ ਸੀ। ਤਾਂ ਇੱਦਾਂ ਦੇਖ ਕੇ ਲੱਗਦਾ ਸੀ ਕਿ ਨਹੀਂ, ਬੰਦਾ ਦਾਖਲ ਕੈਸੇ ਹੋ ਸਕਦਾ, ਕਿਉਂਕਿ ਘਰ ਦੇ ਵਿੱਚ ਨਾ ਐਂਟਰੀ ਕੇ ਕੋਈ ਔਰ ਰਾਸਤੇ ਨਹੀਂ, ਇੱਕੋ ਹੀ ਰਸਤਾ ਸੀ। ਸੋ ਸਾਡੀ ਟੈਕਨੀਕਲ ਟੀਮ, CIA team, ਸੁਲਤਾਨਪੁਰ ਲੋਧੀ ਕੀ ਟੀਮ ਨੇ ਨਾ ਬੜੀ ਮਿਹਨਤ ਨਾਲ, ਮਤਲਬ dump data, CCTV camera footage ਔਰ ਹਿਊਮਨ ਇੰਟੈਲੀਜੈਂਸ ਤੋਂ ਇਹ ਕੇਸ ਟਰੇਸ ਕੀਤਾ ਹੈ। ਤੁਹਾਡੀ ਜਾਣਕਾਰੀ ਵਾਸਤੇ, ਚਰਨਜੀਤ ਦੀ ਨਾ ਇੱਕ ਲੇਡੀ ਰੀਟਾ ਜਿਹੜਾ ਨਾਮ ਹੈ, ਜੋ ਜਲੰਧਰ ਦੀ ਰਹਿਣ ਵਾਲੀ ਹੈ, ਉਹਦੇ ਨਾਲ ਰਿਲੇਸ਼ਨਸ ਹੈ, ਉਹਨਾਂ ਦਾ ਰਿਲੇਸ਼ਨ ਹੈ। ਰੀਟਾ ਦੇ ਦੋ ਮੁੰਡੇ ਹੈ, ਜਿਹੜਾ ਅਮਿਤ ਸ਼ਾਰਦਾ ਹੈਗਾ ਪਹਿਲਾ ਔਰ ਮੋਹਿਤ ਸ਼ਾਰਦਾ। ਇਹਨਾਂ ਦੀ ਉਮਰ 30 ਔਰ 25 ਸਾਲ ਕੇ ਆਸ-ਪਾਸ ਹੈ। ਇਹ ਦੋਨੋਂ ਮੁੰਡੇ ਵੀ ਉਹਦੇ ਨਾਲ ਕਾਫੀ, ਮਤਲਬ, ਇਹਨਾਂ ਦੀ ਵਾਕਫੀਅਤ ਸੀ। ਵਾਕਫੀਅਤ ਇਤਨੀ ਹੈ ਕਿ ਇਹ ਇਹਨਾਂ ਦੇ ਘਰ ਜਾ ਕੇ, ਚਰਨਜੀਤ ਦੇ ਘਰ ਉੱਥੇ ਹੀ ਰਹਿੰਦੇ ਸੀ ਕਦੋਂ ਕਦੇ, ਕਿ ਰਾਤ ਮੇਂ ਆ ਗਏ, ਰਹਿ ਗਏ, ਫਿਰ ਸਵੇਰੇ ਚਲੇ ਗਏ। ਪਿੱਛੇ ਚਰਨਜੀਤ ਨੇ ਆਪਣੀ ਕੁਝ ਪ੍ਰਾਪਰਟੀ ਸੋਲਡ ਕੀਤੀ ਸੀ, ਤਾਂ ਦੇ ਵਰ ਅਵੇਅਰ ਕਿ ਜੀ ਇਹਦੇ ਕੋਲ ਨਾ ਕੁਝ ਕੈਸ਼ ਪਿਆ ਹੋਇਆ ਹੈ ਐਂਡ ਇਸਕੀ ਪ੍ਰਾਪਰਟੀ ਹੈ ਔਰ ਵਾਰਿਸ ਕੋਈ ਐਜ਼ ਪਰ ਨਾਓ ਹੈ ਨਹੀਂ। ਤੋ ਇਹਨਾਂ ਨੇ ਇਹ ਮੌਕੇ ਦਾ ਫਾਇਦਾ ਉਠਾ ਕੇ ਨਾ ਇੱਕ ਕਨਸਪੀਰੇਸੀ ਕਰ ਲਈ ਉਹਦੇ ਖਿਲਾਫ। ਉਹਦੇ ਘਰ ਰਾਤੀ ਗਏ ਹੈ ਇਹ, ਜਾ ਕੇ ਉੱਥੇ ਹੀ ਠਹਿਰੇ ਹੈ ਔਰ ਜਦੋਂ ਇਹ ਸੋ ਗਿਆ ਹੈ, ਜਦ ਇਹ ਸੋ ਗਿਆ ਹੈ, ਫਿਰ ਰਾਤ ਹੀ ਉੱਠ ਕੇ ਤੇਜ਼ਧਾਰ ਹਥਿਆਰ ਨਾਲ ਉਹਦਾ ਕਤਲ ਕਰ
ਕਿੰਨੇ ਰਿਕਵਰੀ ਕਿੰਨੀ ਹੋਈ?
ਰਿਕਵਰੀ ਇੱਥੇ ਸਾਡੇ ਕੋਲ 25,75,000 ਰੁਪਏ, 22,75,000 ਰੁਪਇਆ ਰਿਕਵਰ ਕੀਤਾ ਹੈ ਅਸੀਂ। ਔਰ ਤੁਸੀਂ ਦੇਖ ਵੀ ਸਕਦੇ ਹੋ, ਕੁਝ ਹੋਰ ਸਾਮਾਨ ਵੀ ਹੈ ਜੋ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ, ਜਿਹਨੂੰ ਤਫਤੀਸ਼ ਕੇ ਦੌਰਾਨ ਫਿਰ ਅਸੀਂ ਰਿਕਵਰ ਕਰਾਂਗੇ, ਜੋ ਇਹਨਾਂ ਨੇ ਆਪਣੇ ਔਰ ਵੀ ਖਰਚ ਕੀਤੇ ਹੈ ਪੈਸੇ।
ਮੈਡਮ, ਜਿਹੜਾ ਕਤਲ ਕੀਤਾ, ਕਿਸ ਹਥਿਆਰ ਦੇ ਨਾਲ ਕੀਤਾ ਗਿਆ ਸੀ?
ਤੇਜ਼ਧਾਰ ਹਥਿਆਰ ਸਾਡੇ ਮੌਕੇ ਤੇ ਇੱਕ ਘਰ ਦਾ ਤੁਸੀਂ ਦੇਖ ਸਕਦੇ ਹੋ, ਰੋਟੀ ਬਣਾਉਣ ਵਾਲਾ ਇੱਕ ਤਵਾ ਹੁੰਦਾ ਹੈ, ਉਹ ਤਵੇ ਦੇ ਨਾਲ ਇਹਨਾਂ ਨੇ ਸਰ ਤੇ ਵਾਰ ਕੀਤਾ ਸੀ। ਔਰ ਗਾੜੀ ਵੀ ਇੱਕ i20 ਇਹਨਾਂ ਦੇ ਕੋਲ ਹੈਗੀ, ਜਿਸ ਗਾੜੀ ਦੇ ਵਿੱਚ ਇਹ ਲੈ ਕੇ ਗਏ ਹੈ ਪੈਸਾ, ਬੈਗ ਔਰ ਕੁਝ ਸੋਨਾ ਚਾਂਦੀ ਵੀ ਹੈ, ਜਿਹੜਾ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਰਿਕਵਰੀ ਕਰਾਂਗੇ।
ਮੈਡਮ, ਇਹਦੇ ਵਿੱਚ ਇਹ ਜਿਹੜੀ ਤੁਹਾਡੇ ਕੋਲ ਰਾਸ਼ੀ ਰਿਕਵਰ ਹੋਈ ਹੈ, ਇਹ ਇੰਨੀ ਸੀ ਕਿ ਲੁੱਟ ਜ਼ਿਆਦਾ ਦੀ ਹੋਈ ਔਰ ਰਿਕਵਰ ਥੋੜੀ ਹੋਈ ਔਰ ਜਾਂ ਪ੍ਰਾਪਰਟੀ ਕਿੰਨੇ ਦੀ ਵਿਕੀ ਸੀ, ਕੁਝ ਪਤਾ ਲੱਗ?
ਨਹੀਂ, ਜੋ ਹੁਣ ਤੱਕ ਹੀ ਸਾਡੀ ਪੜਤਾਲ ਕੇ ਦੌਰਾਨ ਜੋ ਪਤਾ ਲੱਗਾ ਹੈ, ਜੋ ਅਸੀਂ ਹੁਣ ਤੱਕ ਤਫਤੀਸ਼ ਕੀਤੀ ਹੈ, ਉਹਦੇ ਬਾਰੇ ਇਹ ਪਤਾ ਲੱਗਿਆ ਹੈ ਇਹਨਾਂ ਦੀ ਇੰਟਰੋਗੇਸ਼ਨ ਬਾਅਦ ਕਿ ਪੈਸਾ ਕੁਝ और भी था। ਕੁਝ ਪੈਸਾ ਇਹਨਾਂ ਨੇ ਨਸ਼ਾ ਵਾਸਤੇ ਵੀ ਰੱਖਿਆ, ਖਰਚ ਕੀਤਾ ਹੈ ਔਰ ਕਰੀਬ 1.5 ਲੱਖ का इन्होंने जुआ खेला। They gambled.
ਕੋਈ Tentative amount ਆ ਪਾਈ ਹੈ ਜੀ ਪ੍ਰਾਇਮਰੀ ਤੌਰ ਤੇ?
ਟੈਂਟੇਟਿਵ ਅਮਾਉਂਟ ਕੋਈ ਅਭੀ ਹੈ ਨਹੀਂ, ਕਿਉਂਕਿ ਸਾਨੂੰ ਇਹ ਨਹੀਂ ਪਤਾ ਕਿ ਘਰ ਦੇ ਵਿੱਚ ਕਿੰਨਾ ਪੈਸਾ ਸੀ, ਹੈ ਨਾ?
ਹੂੰ
ਔਰ ਇਹਨਾਂ ਨੇ ਕਾਊਂਟਿੰਗ ਵੀ ਕੀਤੀ ਹੈ, ਤਾਂ ਅਬ ਇੰਟਰੋਗੇਸ਼ਨ ਦੌਰਾਨ ਇਹ ਦੱਸਣਗੇ ਕਿ ਕਿੰਨਾ ਪੈਸਾ ਇਹਨਾਂ ਨੇ ਟੋਟਲ ਲੁੱਟਿਆ ਔਰ ਕਿੰਨਾ ਖਰਚ ਕੀਤਾ।
ਹੂੰ ਹੂੰ।
ਇਹ ਮੈਡਮ ਨਸ਼ੇ ਦੇ ਆਦੀ ਸੀਗੇ?
ਨਸ਼ਾ ਵੀ करते हैं।
ਮੈਡਮ, ਇਹਦੇ ਵਿੱਚ ਜਿਹੜੀ ਰੀਟਾ ਸੀ, ਉਹ ਕੀ ਇਨਵੋਲਵ ਸੀਗੀ ਇਸ ਪਲੈਨਿੰਗ ਦੇ ਵਿੱਚ?
ਇਹ ਜਿਹੜੇ ਦੋ ਦੋ
ਉਹਨੂੰ FIR 'ਚ ਰੱਖਿਆ ਗਿਆ ਜਾਂ ਨਹੀਂ?
ਅਜੇ ਤੱਕ ਅਸੀਂ ਨਾ ਵੈਰੀਫਾਈ ਕਰ ਰਹੇ ਹਾਂ। ਅਭੀ ਇਹ ਨਹੀਂ ਕਹਿ ਸਕਤੀ ਉਹਦੀ ਇਨਵੋਲਵਮੈਂਟ ਹੈ ਜਾਂ ਨਹੀਂ ਹੈ, ਪਰ ਡਿਊਰਿੰਗ ਇਨਵੈਸਟੀਗੇਸ਼ਨ ਅਗਰ ਆਏਗੀ ਤਾਂ ਫਿਰ ਨਾਮਜ਼ਦ ਕੀਤਾ ਜਾਊਗਾ।
ਇਹ ਕਤਲ ਦੇ ਵਿੱਚ ਦੋ ਜਣੇ ਜਾਂ ਹੋਰ ਕਿਸੇ ਦੀ ਇਨਵੋਲਵਮੈਂਟ?
ਨਹੀਂ, ਅਜੇ ਤੱਕ तो फिलहाल ड्यूरिंग इन्वेस्टिगेशन ਜਿਹੜੇ ਬੰਦੇ हैं वो दो ही सामने आए हैं। बाकी अगर फर्दर इन्वेस्टिगेशन के दौरान कोई सामने ਆਂਦਾ ਹੈ ਤਾਂ ਉਹਨੂੰ ਵੀ ਨਾਮਜ਼ਦ ਕੀਤਾ ਜਾਊਗਾ।
ਕਿਹੜੀ ਧਾਰਾ ਦੇ ਥਰੂ ਪਰਚਾ ਦਰਜ ਕੀਤਾ ਗਿਆ ਫਿਰ?
ਇਹ ਬੜਾ ਵਧੀਆ ਕੁਐਸਚਨ ਤੁਸੀਂ ਪੁੱਛ ਰਹੇ ਹੋ, ਹੈ ਨਾ? ਕਿਉਂਕਿ ਇਹ ਕੇਸ ਸਾਡਾ ਨਾ 1 ਜੁਲਾਈ ਤੋਂ ਪਹਿਲਾਂ ਦਰਜ ਹੋਇਆ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਨਾ ਪੂਰਾ ਕਾ ਪੂਰਾ ਜਿਹੜਾ ਲਾਅ ਹੈ, IPC, CrPC ਔਰ ਇੰਡੀਅਨ ਐਵੀਡੈਂਸ ਐਕਟ, ਉਹਨੂੰ ਨਇਆ ਨਾਮ ਦਿੱਤਾ ਗਿਆ ਹੈ ਔਰ ਨਵੇਂ ਸੈਕਸ਼ਨ ਆਏ ਹੈ। ਲੇਕਿਨ ਐਸ ਪਰ ਨਿਯਮ ਕਾਨੂੰਨ ਜੇਕਰ ਤੁਹਾਡੀ ਦਰਖਾਸਤ ਸਾਡੇ ਕੋਲ 1 ਜੁਲਾਈ ਤੋਂ ਪਹਿਲਾਂ ਆਈ ਹੋਈ ਹੈ ਤਾਂ ਪਰਚਾ ਔਰ ਕਾਰਵਾਈ ਉਸੇ ਸੈਕਸ਼ਨ ਦੇ ਤਹਿਤ ਹੋਗਾ ਜਿਹੜੀ IPC ਕੀ ਲੱਗਦੀ ਥੀ 1 ਤਾਰੀਖ ਤੋਂ ਪਹਿਲਾਂ।
ਮਤਲਬ ਕਿ ਨਵੀਂ ਧਾਰਾ ਦੇ ਥਰੂ ਪਰਚਾ ਦਰਜ ਨਹੀਂ ਹੋਇਆ।
ਸਪੋਜ਼ 302 ਨਹੀਂ, ਨਵੀਂ ਧਾਰਾ ਦੇ ਤਹਿਤ ਨਹੀਂ ਹੋਇਆ ਹੈ, ਕਿਉਂਕਿ ਇਸ ਮੁਕੱਦਮਾ ਜਿਹੜਾ ਹੈਗਾ ਉਹ 29 ਤਾਰੀਖ ਦਾ ਹੈ। ਜੇਕਰ 1 ਜੁਲਾਈ ਕੇ ਬਾਅਦ ਹੁੰਦਾ, ਫਿਰ ਨਵੀਂ ਸੈਕਸ਼ਨ ਦੇ ਵਿੱਚ ਪਰਚਾ ਹੁੰਦਾ, ਲੇਕਿਨ ਕਿਉਂਕਿ 1 ਜੁਲਾਈ ਕੇ ਪਹਿਲੇ, ਸਪੋਜ਼ ਇਹ ਵੀ ਮੈਂ ਲੋਕਾਂ ਸੇ ਕਹਿ ਰਹੀ ਹੂੰ ਕਿ ਕਈ ਵਾਰੀ ਨਾ ਲੋਕਾਂ ਦੇ ਮਨ ਦੇ ਵਿੱਚ ਘਬਰਾਹਟ ਹੈ ਕਿ ਸਾਨੂੰ ਕਿੱਦਾਂ ਪਤਾ ਲੱਗੇਗਾ ਕਿ ਸਾਡੀ ਕਾਰਵਾਈ ਪੂਰੀ ਹੋਈ ਕਿ ਨਹੀਂ ਹੋਈ, ਕਿਉਂਕਿ 50 सालों से, 100 सालों से ਲੋਕਾਂ ਨੂੰ ਪਤਾ ਹੈ ਕਿ ਜੀ 302 ਕੀ ਧਾਰਾ ਮਰਡਰ ਕੀ ਹੁੰਦੀ ਹੈ, ਹੈ ਨਾ? ਹੁਣ ਸੈਕਸ਼ਨ ਨਵਾਂ ਚੇਂਜ ਹੋ ਗਏ ਹੈ। ਇਦਾਂ ਹੀ ਪ੍ਰੀਵੈਂਟਿਵ ਕਾਰਵਾਈ ਤੁਸੀਂ कहते हो जी 750 करते हो, 110 का ਕਲੰਦਰਾ बना दो, तो नए सेक्शंस आ गए हैं, ਉਹਨਾਂ ਦਾ ਨੰਬਰ ਚੇਂਜ ਹੋ ਗਿਆ ਹੈ। तो ਇਸ ਕਰਕੇ ਲੋਕਾਂ ਦੇ ਵਿੱਚ ਇੱਕ ਉਹ ਹੈ ਭੈ ਕੀ ਭਾਵਨਾ तो नहीं होनी चाहिए, ਕਿਉਂਕਿ ਬਈ ਅਸੀਂ ਇਨਫੈਕਟ ਜਿਹੜੇ ਨਏ ਨਿਯਮ ਕਾਨੂੰਨ ਆਏ ਹੈ, ਉਹਦੇ ਤੋਂ ਨਾ ਜੋ ਪ੍ਰੋਸੀਜਰ ਹੈ ਉਹ ਔਰ ਟਰਾਂਸਪੇਰੈਂਟ ਹੋ ਗਿਆ ਹੈ। It is pro, ਮਤਲਬ ਪ੍ਰੋ ਤੁਸੀਂ ਕਹਿ ਸਕਦੇ ਹੋ ਕੰਪਲੇਨੈਂਟ।
ਪਰ ਕਹਿਣ ਦਾ ਮਤਲਬ ਕਿ ਨੰਬਰਿੰਗ ਚੇਂਜ ਹੋਈ ਹੈ, ਬਾਕੀ ਕਾਨੂੰਨ ਉਹੀ।
हाँ, नंबर चेंजिंग हुई है, थोड़ा बहुत प्रोसीजर चेंज हुआ है, लेकिन अगेन वो ना विक्टिम और फ्रेंडली है, कंप्लेनेंट फ्रेंडली है। ਇਦਾਂ ਨਹੀਂ ਹੈ ਕਿ ਕੋਈ ਥੋੜਾ ਸਾ ਪੁਲਿਸ ਜੋ ਏਜੰਸੀਜ਼ ਹੈ ਉਹਨਾਂ ਨੂੰ ਉਹਨਾਂ ਦੀ ਪਾਵਰ ਵੀ ਵਧਾਈ ਗਈ ਹੈ। ਕਈ ਧਾਰਾਵਾਂ ਦੇ ਅੰਦਰ ਨਾ ਪੁਲਿਸ ਕੋ ਜਿਹੜੀ ਪਾਵਰ ਹੈ, ਉਹਨਾਂ ਦੇ ਵਿੱਚ ਨਾ ਉਹਨਾਂ ਨੇ ਇਜ਼ਾਫਾ ਕੀਤਾ ਹੋਇਆ ਹੈ।
ਪੁਲਿਸ ਕੋ ਪਾਵਰ ਵੱਧ ਗਈ ਹੈ, ਜਿੱਦਾਂ ਕਿ ਕੁਝ ਕੁਝ ਸਪੈਸ਼ਲ ਪ੍ਰੋਵੀਜ਼ਨਸ ਹੈ ਉਹਨਾਂ ਦੇ ਵਿੱਚ।
ਮੈਡਮ, ਕਿਹੜੇ ਕਿਹੜੇ ਕੇਸ ਹੈਗੇ ਜਿਨ੍ਹਾਂ ਦੇ ਵਿੱਚ ਕਹਿ ਲਓ ਕਿ ਚੇਂਜਸ ਆਈ ਹੈ ਕਾਨੂੰਨ ਦੇ ਵਿੱਚ, ਧਾਰਾ ਦੇ?
ਦੇਖੋ, ਆਹ ਪਹਿਲੀ ਸਭ ਤੋਂ ਇੰਪੋਰਟੈਂਟ ਗੱਲ ਤਾਂ ਜਿਹੜੀ as of now local special laws ਹੈ ਜਿਹੜੇ, ਉਹ ਲੋਕਲ ਸਪੈਸ਼ਲ ਲਾਅ ਸੇਮ ਹੈ। ਸਪੋਜ਼ ਐਨਡੀਪੀਐਸ ਐਕਟ ਹੈ ਸਾਡਾ, ਉਹਦੇ ਵਿੱਚ ਨਾ ਸੀਜ਼ਰ ਐਂਡ ਸਰਚ the procedure ਪ੍ਰੈਸਕ੍ਰਾਈਬਡ ਹੈ, ਤਾਂ ਉੱਥੇ ਸਾਨੂੰ ਨਾ ਕੋਈ ਨਵਾਂ ਜੋ ਨਿਯਮ ਕਾਨੂੰਨ ਕੀ ਕੋਈ ਧਾਰਾ ਜਾਂ ਕੁਝ ਕੁਝ ਇੰਪਲੀਮੈਂਟ ਕਰਨ ਦੀ ਲੋੜ ਨਹੀਂ ਹੈ। ਲੇਕਿਨ ਸਪੋਜ਼ ਰੋਬਰੀ ਹੈ, ਚੋਰੀ ਹੈ, ਤਾਂ ਉੱਥੇ ਜਦੋਂ ਅਸੀਂ ਜਾਣਗੇ ਕੋਈ ਮੁਲਜ਼ਮ ਫੜਨ, ਤਾਂ ਰਿਕਵਰੀ ਔਰ ਸੀਜ਼ਰ ਦਾ ਪ੍ਰੋਸੀਜਰ ਹੈ, ਉਹ ਸਪੈਸੀਫਿਕਲੀ ਮੈਂਸ਼ਨਡ ਹੈ ਕਿ ਉਹਦੀ ਵੀਡੀਓਗ੍ਰਾਫੀ ਹੋਗੀ ਹੈ ਨਾ, ਉਹਦਾ ਰਿਕਾਰਡਿੰਗ ਹੋਗੀ ਔਰ ਉਹ FIR ਔਰ ਫਾਈਲ ਦੇ ਨਾਲ ਅਟੈਚ ਹੋਗੀ।
ਮੈਡਮ, ਅੱਜ ਕੋਈ ਨਵੇਂ ਥਾਣੇ ਦੀ ਵੀ?